ਮੈਂ ਕੁਛ ਨਹੀਂ, ਕੋਈ ਬੱਚਿਆਂ ਦੀ ਛੋਟੀ ਮੋਟੀ ਲੜਾਈ ਸੀ ਤੇ ਉਹਦੇ ਅਗੇਂਸਟ ਬੱਚਿਆਂ ਦੇ ਨਾਲ ਅੱਠ ਨੌ ਬੰਦੇ ਆ ਗਏ ਸੀਗੇ ਤੇ ਦੁਕਾਨ ਤੇ ਆ ਕੇ।
ਕੌਣ ਨੇ ਉਹ, ਕਿੱਥੋਂ ਦੇ ਨੇ?
ਇਹ ਮੈਮ ਟਰੱਕ ਯੂਨੀਅਨ ਕੋਲ ਕਹਿੰਦੇ ਆ ਰਹਿੰਦੇ ਸੀਗੇ।
ਬੱਚਿਆਂ ਦੇ ਤਾਂ ਨੀ ਜ਼ਿਆਦਾ ਸੱਟਾਂ ਲੱਗੀਆਂ?
ਨਹੀਂ, ਬੱਚਿਆਂ ਦੇ ਬੜੇ ਭਤੀਜੇ ਤੇ ਲੱਗੀ ਹੈ ਜੀ ਮੂੰਹ ਤੇ ਥੋੜ੍ਹੀ ਜਿਹੀ, ਇੱਕ ਦੋਸਤ ਦੇ ਬੱਖੀ ਤੇ ਡਾਂਗ ਮਾਰੀ ਹੈ, ਰੋਡ ਮਾਰੀ ਹੈ।
ਕੋਈ ਲੜਾਈ ਝਗੜਾ ਸੀ ਕਿ ਕੀ ਸੀ?
ਨਹੀਂ ਮੈਮ, ਕੋਈ ਲੜਾਈ ਝਗੜਾ ਨਹੀਂ ਸੀਗਾ।
ਅੱਛਾ ਅੱਛਾ।
ਉਹ ਬੱਚਿਆਂ ਦੇ ਚੱਕਰ 'ਚ, ਮਤਲਬ ਅਸੀਂ ਤਾਂ ਬੱਚਿਆਂ ਨੂੰ ਡਾਂਟ ਰਹੇ ਸੀਗੇ, ਉਹ ਬੱਚਿਆਂ ਨੂੰ ਹੀ ਕੁੱਟਣ ਲੱਗ ਗਏ। ਉਹ ਛਡਾਉਣ ਦੇ ਚੱਕਰ 'ਚ ਉਹਨੇ ਮੇਰੇ ਸਿਰ 'ਤੇ ਡੰਡਾ।
ਐਕਚੁਅਲੀ ਅਸੀਂ ਕਾਲਜ ਤੋਂ ਨਿਕਲੇ, ਛੁੱਟੀ ਹੋ ਗਈ ਸੀ, ਅਸੀਂ ਕਾਲਜ ਤੋਂ ਨਿਕਲੇ ਗੱਡੀ 'ਚ ਅਤੇ ਉਹ ਮੁੰਡਾ ਨਾ ਸਾਨੂੰ ਦੇਖ ਰਿਹਾ ਸੀਗਾ, ਮਤਲਬ ਕਾਲਜ ਤੋਂ ਹੀ ਪਿੱਛਾ ਕਰ ਰਿਹਾ ਸੀ ਸਾਡਾ, ਅਤੇ ਅਸੀਂ ਫੁਆਰਾ ਚੌਂਕ ਵੱਲ ਜਾ ਰਹੇ ਸੀਗੇ ਅਤੇ ਉਸਨੇ ਸਾਨੂੰ ਰੋ- ਅਸੀਂ ਰੋਕ, ਉਹ ਨਾ ਸਾਡਾ ਪਿੱਛਾ ਕਰ ਰਿਹਾ ਸੀ, ਅਸੀਂ ਦੇਖ ਲਿਆ ਵੀ ਪਿੱਛਾ ਕਰ ਰਿਹਾ। ਅਸੀਂ ਉਹਨੂੰ ਅਸੀਂ ਆਪਣੀ ਗੱਡੀ ਸਾਈਡ 'ਤੇ ਲਾ ਲਈ ਅਤੇ ਉਸ ਤੋਂ ਬਾਅਦ ਉਹ ਨਾ ਪਿੱਛੇ ਮੁੜ ਕੇ ਆਇਆ ਸਾਡੇ ਕੋਲ, ਸਾਨੂੰ ਕਹਿੰਦਾ ਵੀ ਗੱਡੀ 'ਚੋਂ ਬਾਹਰ ਆਓ ਇਵੇਂ ਕਰਕੇ, ਅਤੇ ਉਹਨਾਂ ਨੇ ਆਪਣਾ ਭਾਈ ਬੁਲਾ ਲਿਆ। ਜੋ ਵੀ ਗੱਲ ਹੋਈ ਹੋਣੀ ਉਹਨਾਂ ਦੀ, ਮੈਨੂੰ ਨਹੀਂ ਪਤਾ ਕੀ ਗੱਲ ਹੋਈ ਉਹਨਾਂ ਦੀ, ਅਤੇ ਉਹ ਫਿਰ ਸਾਡੇ ਨਾਲ ਸਾਨੂੰ ਕੁੱਟਣ ਲੱਗ ਗਏ।
ਮੈਂ ਨਿਊ ਬਿਸ਼ਨ ਨਗਰ ਦੇ ਮੁੰਡੇ ਸੀਗੇ, ਸਾਡੀ ਨਵੀਂ ਦੁਕਾਨ ਖੁੱਲ੍ਹੀ ਹੈ ਜੇਠੂ ਰਾਮ, ਉੱਥੇ ਆਏ ਨੇ। ਦੋ ਗੱਡੀਆਂ ਆਈਆਂ ਨੇ ਇਹਨਾਂ ਦੀਆਂ, ਗੱਡੀ 'ਚ ਕਿਰਪਾਨਾਂ, ਬੇਸਬਾਲ ਬੈਟ ਸਭ ਪਿਆ ਸੀਗਾ। ਦੁਕਾਨ 'ਤੇ ਆਏ, ਘਰਦਿਆਂ ਨੂੰ ਕੁਛ ਨਹੀਂ ਪਤਾ ਸੀਗਾ। ਘਰਦਿਆਂ ਨੇ ਕਿਹਾ ਕੋਈ ਨਹੀਂ, ਉੱਪਰ ਬਹਿ ਕੇ ਗੱਲ ਕਰ ਲੈਂਦੇ ਹਾਂ। ਅਸੀਂ ਆਏ, ਜਿਵੇਂ ਹੀ ਇਹ ਮਾਰਪੀਟ ਕਰਨ ਲੱਗ ਗਏ ਉੱਤੇ ਸਭ ਨਾਲ, ਬਿਨਾਂ ਕੁਛ ਗੱਲ ਬੋਲੇ ਕਿ ਗੁੰਡੇ ਹੋ ਤੁਸੀਂ, ਅਸੀਂ ਦੱਸਦੇ ਹਾਂ। ਅਤੇ ਬਾਅਦ 'ਚ ਇਹਨਾਂ ਕੋਲ ਸਭ ਕੁਛ ਸੀਗਾ, ਡੰਡੇ ਵਗੈਰਾ, ਕਹਿੰਦੇ ਅਸੀਂ ਤੁਹਾਨੂੰ ਦੱਸਦੇ ਹਾਂ। ਉਸ ਤੋਂ ਬਾਅਦ ਇਹਨਾਂ ਨੇ ਧੱਕੇ ਦਿੱਤੇ ਜਦ ਦੁਕਾਨ ਦੇ।
ਕੌਣ ਨੇ ਉਹ?
ਉਹ ਨ- ਯਸ਼, ਇੱਕ ਮੁੰਡੇ ਦਾ ਨਾਮ ਹੈਗਾ ਯਸ਼, ਇੱਕ ਦਾ ਨਾਮ ਹੈਗਾ ਮਯੰਕ ਅਤੇ ਇੱਕ ਦਾ ਨਾਮ ਹੈਗਾ ਅਭੀ।
ਹੂੰ।
ਇਹ ਤਿੰਨ ਮੁੰਡੇ ਸੀਗੇ ਅਤੇ ਬਾਕੀ ਉਹਨਾਂ ਦੇ ਨਾਲ ਪੰਜ ਛੇ ਅੰ- ਅ, ਪੰਜ ਛੇ ਅੰਕਲ ਵਗੈਰਾ ਵੀ ਸੀਗੇ, ਵੱਡੇ ਸੀਗੇ ਉਹ ਖਾਸੇ, ਚਾਲੀ ਕੁਛ ਸਾਲਾਂ ਦੀ ਉਹਨਾਂ ਦੀ ਉਮਰ ਹੋਣੀ ਜਾਂ ਫਿਰ ਉਸ ਤੋਂ ਵੀ ਜ਼ਿਆਦਾ। ਦੁਕਾਨ 'ਤੇ ਆਏ, ਮਾਰਪੀਟ ਕੀਤੀ। ਉਸ ਤੋਂ ਬਾਅਦ ਜਦ ਗੱਲ ਪੁੱਛੀ ਗੱਲ, ਉਸ ਤੋਂ ਬਾਅਦ ਨੀਚੇ ਚਲੇ ਗਏ ਅਤੇ ਕਿਰਪਾਨ ਕਿਰਪਾਨ ਲੈ ਕੇ ਆਏ ਅਤੇ ਸਾਡੇ 'ਚੋਂ ਇੱਕ ਜਣੇ ਦੇ ਕਿਰਪਾਨ ਮਾਰੀ ਅਤੇ ਜਿਨ੍ਹਾਂ ਨੂੰ ਚੰਗੀ ਤਰ੍ਹਾਂ ਗੱਲ ਵੀ ਨਹੀਂ ਪਤਾ ਸੀਗੀ, ਕਿਰਪਾਨ ਮਾਰੀ ਹੈ ਇਹਨਾਂ ਨੇ। ਉਸ ਤੋਂ ਬਾਅਦ ਕਿਰਪਾਨ ਮਾਰਨ ਤੋਂ ਬਾਅਦ ਜਦ ਸਾਰੇ ਬਾਜ਼ਾਰ ਇਕੱਠਾ ਹੋ ਗਿਆ, ਸਾਰਾ ਬਾਜ਼ਾਰ ਇਹਨਾਂ ਨੂੰ ਪੁੱਛੇ, ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਇਹ ਸਾਰੇ ਭੱਜਣ ਲੱਗ ਗਏ ਆਪਣੀ ਗੱਡੀਆਂ ਛੱਡ ਕੇ। ਉਹਨਾਂ 'ਚੋਂ ਇੱਕ ਮੁੰਡਾ ਉੱਧਰ, ਇੱਕ ਮੁੰਡਾ ਭੱਜਦੇ ਭੱਜਦੇ ਬਾਈਕ 'ਚ ਲੜ ਕੇ ਗਿਰ ਗਿਆ। ਉਹ ਗਿਰਿਆ ਅਤੇ ਉਹ ਮੁੰਡੇ ਨੂੰ ਫੜ ਕੇ ਰੱਖਿਆ ਕਿ ਉਹ ਮੁੰਡਾ ਦੱਸੇ।
ਕਾਹਦੀ ਗੱਲ ਕਰਨ ਆਏ ਸੀ? ਕੋਈ ਪੁਰਾਣਾ ਮਾਮਲਾ ਹੈ, ਕੋਈ ਲੜਾਈ ਝਗੜਾ ਪੁਰਾਣਾ, ਕੀ ਗੱਲ ਕਾਹਦੀ ਕਰਨ ਆਏ ਸੀ ਉਹ?
ਪੁਰਾਣਾ ਮਾਮਲਾ ਕੁਛ ਨਹੀਂ ਹੈ ਜੀ। ਇਹ ਇੱਕ ਦਿਨ ਅੱਜ ਸਾਨੂੰ ਮਿਲੇ ਸੀਗੇ ਅਤੇ ਇਹ ਸਾਨੂੰ ਕਹਿੰਦੇ ਕਿ ਤੁਸੀਂ ਕਰੋ ਕੁੜੀਆਂ ਟਪਾ ਕੇ ਲੈ ਜਾਂਦੇ ਹੋ। ਇਹਨਾਂ ਨੂੰ ਇਹ ਗੱਲ ਪੁੱਛੀ ਤਾਂ ਇਹਦੇ ਧੱਕੇ ਤੁੱਕੇ ਮਾਰਨ ਲੱਗ ਗਏ, ਔਖੇ ਹੋਣ ਲੱਗ ਗਏ। ਬਸ ਗੱਲ ਇੰਨੀ ਸੀਗੀ ਅਤੇ ਉੱਧਰ ਇਹ ਦੁਕਾਨ 'ਤੇ ਆ ਕੇ ਰੌਲਾ।
ਕੋਈ ਕੁੜੀ ਦਾ ਵੀ ਜ਼ਿਕਰ ਕਰ ਰਹੇ ਨੇ ਕਿ ਕੁੜੀ ਨਾਲ ਛੇੜਖਾਨੀ ਕੀਤੀ ਹੈ ਤੇ ਕੁੜੀ।
ਕੁੜੀਆਂ ਟਪਾ ਕੇ ਲੈ ਕੇ ਜਾਂਦੇ ਹੋ, ਕੀ ਹੈ ਉਹ?
ਕੁੜੀ ਕੁੜੀਆਂ ਟਪਾ ਕੇ ਲੈ ਕੇ ਜਾਂਦੇ ਹੋ, ਉਸੀ ਗੱਲ 'ਤੇ ਬਹਿਸ ਹੋਈ ਹੈ ਕਿ ਕਿਹੜੀ ਕੁੜੀ ਟਪਾਈ ਹੈ, ਤੁਸੀਂ ਇਹ ਦੱਸੋ।
ਇਹ ਜਿਹੜੇ ਬੰਦੇ ਸੀਗੇ ਤੁਹਾਨੂੰ ਜਾਣਦੇ ਸੀ?
ਉਸ ਗੱਲ 'ਤੇ ਬਹਿਸ ਹੋਈ ਹੈ।
ਇਹ ਕਿਵੇਂ, ਮਤਲਬ ਤੁਹਾਨੂੰ ਕਿਵੇਂ ਬਲੇਮ ਕਰ ਰਹੇ ਸੀ? ਆ ਤੁਹਾਡੇ ਜਾਣਕਾਰ ਹੋਣ ਜਾਂ ਕਿਵੇਂ?
ਤੇ ਕੁੜੀਆਂ ਦੇ ਮਸਲੇ 'ਚ?
ਬੰਦੇ ਜਾਣਦੇ ਨਹੀਂ ਸੀਗੇ, ਇਹ ਸਾਡਾ ਨਾਮ ਲੈ ਕੇ ਜ਼ਿਕਰ ਕਰ ਰਹੇ ਸੀਗੇ, ਮੇਰਾ ਨਾਮ ਲੈ ਕੇ ਜ਼ਿਕਰ ਕਰ ਰਹੇ ਸੀਗੇ ਅੱਗੇ ਕਿ ਕੁੜੀ ਦਾ ਨਾਮ ਜੋੜ ਕੇ। ਜਦ ਮਨਾ ਕੀਤਾ ਕਿ ਨਾ ਜੋੜੋ, ਇਹ ਕੁ ਕੁੜੀਆਂ ਦੀ ਵੀ ਕੋਈ ਹੁੰਦੀ ਹੈ ਇੱਜ਼ਤ, ਨਾ ਬਰਬਾਦ ਕਰੋ, ਜਦ ਕਿ ਕੁੜੀ ਨਹੀਂ ਮੰਨ ਰਹੀ ਤਾਂ ਤੁਸੀਂ ਕਿਉਂ ਜ਼ਬਰਦਸਤੀ ਕਰ ਰਹੇ ਹੋ? ਇਹ ਕਹਿੰਦੇ ਸਾਨੂੰ ਪਤਾ ਨਹੀਂ ਸੀਗਾ, ਮਿਸਅੰਡਰਸਟੈਂਡਿੰਗ ਸੀਗੀ। ਫਿਰ ਇਹ ਫੋਨ 'ਤੇ ਉਂਝ ਕੇ ਤੂੰ ਇੱਧਰ ਆ ਜਾ, ਟਾਈਮ ਪਾ ਲੈ। ਅਤੇ ਉਸ ਤੋਂ ਬਾਅਦ ਇੱਕ ਵਾਰ ਜਦ ਇਹਨਾਂ ਨਾਲ ਗੱਲ ਹੋ ਚੁੱਕੀ, ਉਸ ਤੋਂ ਬਾਅਦ ਇਹਨਾਂ ਨੇ ਫਿਰ ਇਹ ਕੀਤਾ।
ਹੁਣ ਤੁਹਾਡੇ ਕਿੰਨੇ ਕੁ ਲੋਕ ਜ਼ਖਮੀ ਹੋਏ ਆ?
ਸਾਡੇ ਇਹਨਾਂ 'ਚ ਇੱਕ ਮੁੰਡੇ ਦੇ ਇੱਕ ਮੁੰਡੇ ਦੇ ਸਰ 'ਤੇ ਵੀ ਲੱਗੀ ਹੈ ਅਤੇ ਮੂੰਹ 'ਚੋਂ ਵੀ ਖੂਨ ਆਇਆ ਅਤੇ ਇੱਕ ਹੋਰ ਇੱਕ ਹੋਰ ਹੈ, ਉਹਨਾਂ ਦੇ ਸਰ 'ਤੇ ਲੱਗੀ ਹੈ ਇੱਧਰ, ਉਹ ਅੰਦਰ ਨੇ, ਅਤੇ ਹੋਰ ਅੱਗਿਆਂ ਦੇ ਥੋੜ੍ਹੇ ਬਹੁਤ ਉਂਗਲਾਂ ਵਗੈਰਾ 'ਤੇ ਲੱਗੀਆਂ।
ਤੁਹਾਡੇ ਵੱਲੋਂ ਵੀ ਦੂਜੀ ਧਿਰ ਦੇ ਉੱਤੇ ਹਮਲਾ ਕੀਤਾ ਗਿਆ?
ਹਮਲਾ ਕਿਵੇਂ ਕਰਦੇ ਸਾਨੂੰ ਤਾਂ ਕੁਛ ਪਤਾ ਹੀ ਨਹੀਂ ਸੀਗਾ ਕਿ ਉਹ ਆਏ ਨੇ। ਉਹਨਾਂ ਦੀ ਗੱਡੀਆਂ ਬਾਹਰ ਪੂਰੀ ਦੁਕਾਨ ਦੇ ਸਾਹਮਣੇ ਖੜ੍ਹੀਆਂ ਸੀਗੀਆਂ। ਪਹਿਲਾਂ ਉਹਨਾਂ ਨੇ ਮਾਰਿਆ ਅਤੇ ਗ ਉਸ ਤੋਂ ਬਾਅਦ ਰੋਕਣ 'ਤੇ ਉਹਨਾਂ ਨੂੰ ਉਹ ਨੀਚੇ ਗਏ, ਗੱਡੀ 'ਚੋਂ ਕਿਰਪਾਨਾਂ ਵਗੈਰਾ ਕੱਢੀਆਂ, ਬੈਟ ਬੂਟ ਕੱਢੇ ਅਤੇ ਮਾਰੇ।
ਗੱਡੀ ਉਹ ਜਿਹੜੀ ਸਵਿਫਟ ਖੜੀ ਹੈ, ਉਨ- ਉਹਨਾਂ ਦੀ ਗੱਡੀ ਜਿਹੜੀ ਭੰਨੀ ਹੈ?
ਇੱਕ ਇੱਕ ਸਵਿਫਟ ਸੀਗੀ ਅਤੇ ਇੱਕ ਕਰੇਟਾ ਸੀਗੀ। ਜਦ ਸਾਰੇ ਬਾਜ਼ਾਰ ਵਾਲੇ ਇਕੱਠੇ ਹੋ ਗਏ, ਇਹ ਗੱਡੀਆਂ 'ਚ ਵੜਨ ਲੱਗ ਗਏ ਆਪਣੀ ਗੱਡੀਆਂ 'ਚ। ਜਦ ਇਹ ਵੜ ਨਹੀਂ ਪਾਏ, ਇਹਨਾਂ ਨੂੰ ਬਾਹਰ ਕੱਢ ਕੇ ਪੁੱਛਣ ਦੀ ਕੋਸ਼ਿਸ਼ ਕੀਤੀ, ਤਦ ਇਹ ਪੈਦਲ ਭੱਜੇ ਨੇ ਸਾਰੇ।
ਇੱਟਾਂ ਰੋੜੇ? ਇੱਟਾਂ ਰੋੜੇ।
ਇੱਟਾਂ ਰੋੜੇ ਉਹਨਾਂ ਉਹ ਸਾਡੇ 'ਤੇ ਇੱਟਾਂ ਵਗੈਰਾ ਸਭ ਮਾਰ ਰਹੇ ਸੀ। ਜਦ ਉਹ ਅਸੀਂ ਗੱਡੀਆਂ ਕੋਲ ਖੜ੍ਹੇ ਸੀਗੇ, ਉਹਨਾਂ ਨੂੰ ਰੋਕ ਰਹੇ ਸੀਗੇ, ਤਦ ਉਹਨਾਂ ਵੱਲੋਂ ਜਿਹੜੀ ਚੀਜ਼ਾਂ ਮਾਰੀ ਗਈਆਂ, ਉਹ ਉਹਨਾਂ ਦੀ ਗੱਡੀਆਂ 'ਤੇ ਆਪ ਵੀ ਵੱਜੀਆਂ ਨੇ।
ਜਿਹੜੀ ਜਿਹੜੀ ਕੁੜੀ ਦਾ ਜ਼ਿਕਰ ਹੋ ਰਿਹਾ, ਤੁਸੀਂ ਉਹਨੂੰ ਜਾਣਦੇ ਹੋ? ਤੁਹਾਡੇ ਨਾਲ ਪੜ੍ਹਦੀ ਹੈ? ਕੀ ਹੈ ਮਸਲਾ ਜੋ ਤੁਸੀਂ ਕਹਿੰਦੇ ਹੋ ਕੁੜੀ ਮੰਨ ਨਹੀਂ ਰਹੀ?
ਉਹ ਕੁੜੀ ਨੂੰ ਮੈਂ ਨਹੀਂ ਜਾਣਦਾ ਹੁਣ।
ਅੱਛਾ, ਪਹਿਲਾਂ ਜਾਣਦੇ ਸੀ?
ਹਾਂ, ਪਹਿਲਾਂ ਜਾਣਦਾ ਸੀਗਾ। ਮੈਂ ਬਸ ਇੰਨੀ ਚੀਜ਼ ਕਹੀ ਸੀਗੀ ਕਿ ਤੂੰ ਕੁੜੀ ਦਾ ਨਾਮ ਨਾ ਲੈ ਅਤੇ ਕੁੜੀ ਦਾ ਨਾਮ ਲੈ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਅਸੀਂ ਬੁੱਢ ਮੈਂ ਬੁੱਢਾ ਦਲ 'ਚ ਪੜ੍ਹਦਾ ਹਾਲੇ ਹਾਲੇ ਮੈਂ
ਠੀਕ ਹੈ, ਬੁੱਢਾ।
ਕੁੜੀ ਕਿੱਥੇ ਦੀ?
ਇਲੈਵਨਥ 'ਚ ਹਾਂ।
ਤੇ ਉਹ ਜਿਹੜੇ ਦੂਜੀ ਧਿਰ ਆ, ਉਹ ਉਹ ਵੀ ਸਟੂਡੈਂਟ ਵਗੈਰਾ ਨੇ ਜਾਂ ਕਿਵੇਂ ਮਤਲਬ?
ਕੁੜੀ
ਉਹ ਸਟੂਡੈਂਟ ਨੇ ਹੁਣ ਸਕੂਲ ਦਾ ਮੈਨੂੰ ਇੰਨਾ ਯਾਦ ਨਹੀਂ।
ਤੁਹਾਡੇ ਕਲਾਸਮੇਟ ਨੇ?
ਨਾ, ਮੇਰੀ ਕਲਾਸਮੇਟ ਨਹੀਂ ਹੈ, ਮੈਂ ਬੁੱਢਾ ਦਲ 'ਚ ਇਲੈਵਨਥ।
ਪੁਲਿਸ ਨੂੰ ਕੰਪਲੇਂਟ ਕੀਤੀ ਕੋਈ?
ਹਾਂ, ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਸੀਗੀ, ਪੁਲਿਸ ਵੀ ਆਈ ਹੈ, ਪੁਲਿਸ ਨੇ ਵੀ ਸਭ ਕੁਝ ਦੇਖਿਆ। ਉਹਨਾਂ ਦੀ ਗੱਡੀ 'ਚੋਂ ਦੋ ਗੰਡਾਸੇ ਵਗੈਰਾ ਵੀ ਨਿਕਲੇ ਨੇ।
ਠੀਕ।
ਅਹ ਮੇਰਾ ਛੋਟਾ ਬ੍ਰਦਰ ਹੈ ਜੀ, ਇਹ ਕਾਲਜ ਤੋਂ ਆ ਰਿਹਾ ਸੀਗਾ।
ਕਿਹੜੇ ਕਾਲਜ ਪੜ੍ਹਦਾ?
ਖਾਲਸਾ ਕਾਲਜ।
ਅੱਛਾ ਜੀ।
ਖਾਲਸਾ ਕਾਲਜ ਤੋਂ ਆ ਰਿਹਾ ਸੀਗਾ। ਜਿਹੜਾ ਇਹਦੇ ਨਾਲ ਇੱਕ ਮੁੰਡਾ ਸੀਗਾ, ਉਹਦੇ ਨਾਲ ਕਿਸੇ ਮੁੰਡੇ ਦੀ ਗੱਲ ਹੋਣੀ ਤੇ ਉੱਥੇ ਫੁਹਾਰਾ ਚੌਂਕ ਦੇ ਵਿੱਚ ਇਹਨੂੰ ਦੇਖ ਕੇ ਰੋਕ ਕੇ ਚਾਰ ਪੰਜ ਮੁੰਡਿਆਂ ਨੂੰ ਘੇਰ ਕੇ ਕੁੱਟਿਆ ਇਹਨਾਂ ਨੇ ਤੇ ਉਸ ਟਾਈਮ ਗੱਡੀ ਦੇ ਵਿੱਚ ਕੁੱਟਿਆ, ਗੱਡੀ ਦੇ ਵੀ ਮਾਰੀਆਂ ਨੇ। ਉਸ ਤੋਂ ਬਾਅਦ ਜਦੋਂ ਅਹ ਮੁੰਡੇ ਨੇ ਆਪਣੇ ਫਾਦਰ ਨੂੰ ਕਾਲ ਕੀਤਾ, ਇਹ ਉਹਦੀ ਫੈਮਿਲੀ ਨਾਲ ਗੱਲ ਕਰਨ ਗਏ ਸੀਗੇ। ਉੱਥੇ ਇਹਨਾਂ ਨੇ ਪਹਿਲੇ ਹੀ ਮੁੰਡੇ ਬੁਲਾਏ ਹੋਏ ਸੀ।
ਨਹੀਂ, ਕਿਹਨਾਂ ਨੇ ਕੁੱਟਿਆ ਸੀਗਾ ਇਹ?
ਜਿਹੜੀ ਐਂਟੀ ਪਾਰਟੀ ਸੀ।
ਕੀ ਨਾਮ ਉਹਨਾਂ ਦਾ?
ਨਾਮ ਨਹੀਂ ਮੈਨੂੰ ਪਤਾ ਜੀ। ਉਹ ਉਹਨਾਂ ਦੀ ਦੁਕਾਨ ਹੈ ਜੀ ਆਪਣੀ ਬੀਕਾਨੇਰ ਵਾਲੇ ਦਾ ਨਾਮ ਤੋਂ ਸਰਹਿੰਦੀ ਬਾਜ਼ਾਰ।
ਕੀ ਕੰਮ ਕੀ ਕਰਦੇ ਹੋ? ਕਿਹੜੀ ਸਰਹਿੰਦੀ ਬਾਜ਼ਾਰ 'ਚ?
ਹਾਂਜੀ।
ਅੱਛਾ ਜੀ।
ਤੇ ਉੱਥੇ ਫਿਰ ਇਹ ਗੱਲ ਕਰਨ ਗਏ ਸੀ ਫੈਮਿਲੀ ਸਾਰੀ ਤੇ ਨਾਲ ਮੇਰਾ ਬ੍ਰਦਰ ਸੀਗਾ ਤੇ ਉੱਥੇ ਵੀ ਇਹਨਾਂ ਨੇ ਮੁੰਡੇ ਬੁਲਾਏ ਹੋਏ ਸੀਗੇ ਤੇ ਗੱਲ ਕਰਦੇ ਟਾਈਮ ਇਹਨਾਂ ਨੇ ਅਹ, ਕੋਈ ਸੂਟ ਦਾ ਕੋਈ ਹੋਣੀ, ਉੱਥੇ ਆਪਸ 'ਚ ਇਹਨਾਂ ਨੇ ਅਹ, ਬਿੰਡੇ ਸੀਗੇ, ਕਿਰਪਾਨਾਂ ਸੀਗੇ ਇਹਨਾਂ ਕੋਲ, ਇਹਨਾਂ ਨੇ ਮਾਰੀਆਂ।
ਦੁਕਾਨਦਾਰਾਂ ਨੇ ਮਾਰੀ ਹੈ? ਜਿਹੜੀ ਦੁਕਾਨ 'ਚ ਗਏ ਉਹਨਾਂ ਨੇ ਮਾਰੀ ਹੈ?
ਹਾਂ, ਨਾਲ ਦੁਕਾਨਦਾਰ ਵੀ ਸੀਗੇ ਜਿਹੜੇ ਨਾਲ ਸੀਗੇ ਤੇ ਨਾਲ ਮੁੰਡੇ ਵੀ, ਜਿਹੜਾ ਉਹਦਾ ਮੁੰਡਾ ਉਹਨਾਂ ਜਿਹਦੇ ਨਾਲ ਲੜਾਈ ਹੋਣੀ, ਉਹ ਵੀ ਮੁੰਡੇ ਕਾਫੀ ਲੈ ਕੇ ਉੱਥੇ ਖੜਾ ਸੀਗਾ।
ਹੁਣ ਕਿੰਨੇ ਮਰੀਜ਼ ਦਾਖਲ ਹੈ ਤੁਹਾਡੇ?
ਮੇਰਾ ਔਰ ਇੱਕ ਮਰੀਜ਼ ਦਾ ਸੀ।
ਕਿੰਨੇ ਕੁ ਸੱਟਾਂ ਲੱਗੀ ਉਹਦੇ?
ਉਹਦੇ ਕਾਫੀ ਸੱਟਾਂ ਲੱਗੀਆਂ ਨੇ, ਉਹਦੇ ਸਿਰ 'ਚ ਵੀ ਲੱਗੀ ਹੈ, ਉਹਦੇ ਮੂੰਹ ਮਾ 'ਚ ਖੂਨ ਨਿਕਲ ਰਿਹਾ, ਨੱਕ 'ਚ ਖੂਨ ਨਿਕਲ ਰਿਹਾ, ਮੂੰਹ ਸੁੱਜਿਆ ਹੋਇਆ ਪੂਰਾ ਤੇ
ਕੋਈ ਉਹਨਾਂ ਕੋਲ ਤੇਜ਼ ਹਥਿਆਰ ਵੀ ਸੀਗਾ ਕੋਈ?
ਹਾਂਜੀ।
ਹਮਲਾ ਕਿਹਦੇ ਨਾਲ ਕੀਤਾ ਉਹਨਾਂ ਨੇ?
ਹਮਲਾ ਅਹ, ਦੱਸ ਰਹੇ ਕਿ ਉਹਨਾਂ ਨੇ ਅਹ, ਬਿੰਡੇ ਮਾਰੇ ਜੀ।
ਕੋਈ ਵੈਪਨ ਵੀ ਸੀਗਾ?
ਵੈਪਨ ਸੀਗਾ ਜੀ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਕਾਰਵਾਈ ਚਾਹੁੰਦੇ ਹਾਂ, ਬਹੁਤ ਸਖਤ ਤੋਂ ਸਖਤ ਕਾਰਵਾਈ ਹੋਵੇ ਇਸ ਤੇ।
ਇਹ ਜੀ ਪਤਾ ਲੱਗਿਆ ਕੱਲ ਸ਼ਾਮੀ ਅ, ਇੱਥੇ ਸਰਹਿੰਦੀ ਬਾਜ਼ਾਰ ਦੇ ਵਿੱਚ ਝਗੜਾ ਹੋਇਆ ਹੈ। ਇਹ ਪਹਿਲਾਂ ਆਪਸ ਦੇ ਵਿੱਚ ਬੱਚੇ ਕਿਤੇ ਸਰਹਿੰਦੀ ਉੱਥੇ ਫੁਹਾਰਾ ਚੌਂਕ ਦੇ ਉੱਤੇ ਇਹਨਾਂ ਦਾ ਆਪਸ 'ਚ ਤਕਰਾਰ ਹੋਇਆ ਸੀਗਾ, ਤੋਂ ਇੱਥੇ ਅ, ਇਸ ਦੇ ਸੰਬੰਧ ਚ ਲਾਂਭਾ ਲੂੰਬਾ ਲੈਣ ਦੇਣ ਆਏ ਸੀ। ਇੱਥੇ ਕੱਲ ਸ਼ਾਮੀ ਫਿਰ ਇਹਦਾ ਝਗੜਾ ਹੋ ਗਿਆ।
ਝਗੜੇ 'ਚ ਦੋਨੋਂ ਪਾਰਟੀਆਂ ਦਾਖਲ ਨੇ ਤੇ ਐਮਐਲਆਰ ਲੈ ਕੇ, ਬਿਆਨ ਹਾਸਲ ਕਰਕੇ ਜਿਹੜੀ ਕਾਰਵਾਈ ਉਹ ਅਸੀਂ ਅੱਗੇ ਲੈ
ਸਰ, ਮੇਨ ਕਾਰਨ ਕੀ ਹੈ ਲੜਾਈ ਦਾ, ਜਿਸ ਚੀਜ਼ ਨੂੰ ਦੱਸਿਆ ਜਾ ਰਿਹਾ ਹੈਗਾ ਕਿ ਖਾਸੀ ਦੇਰ ਇਹਨਾਂ ਦੇ ਪਹਿਲੇ ਆਪਸ 'ਚ ਗੱਲ?
ਸਰ, ਉਹ ਵੈਰੀਫਾਈ ਕਰ ਰਹੇ ਹਾਂ ਅਸੀਂ, ਉਹਦੇ 'ਚ ਉਹ ਬਿਆਨ ਲਿਖਾਉਣਗੇ ਜਿੱਦਾਂ ਦਾ, ਉਹ ਫਿਰ ਪੜਤਾਲ ਕਰਕੇ ਜਿਹੜੀ ਵੀ ਕਾਰਵਾਈ ਅਸੀਂ ਅਮਲ 'ਚ ਲਿਆਂਦੇ।
ਸਰ, ਕੁਝ ਕੁੜੀ ਦਾ ਮਸਲਾ ਵੀ ਆ ਰਿਹਾ ਜਿਸ ਚੀਜ਼ ਨੂੰ ਲੈ ਕੇ?
ਸਰ, ਇਹਦੇ ਬਾਰੇ ਵੈਰੀਫਾਈ ਕੀਤਾ ਜਾ ਰਿਹਾ ਸਰ।
ਕਿ ਜਿਸ ਤਰ੍ਹਾਂ ਕਿ ਇਹ ਲੜਾਈ ਝਗੜਾ ਸ਼ਰੇਆਮ ਬਾਜ਼ਾਰ ਦੇ ਵਿੱਚ ਹੋਇਆ, ਕਿ ਸਖਤ ਤੋਂ ਸਖਤ ਕਿਸ ਤਰ੍ਹਾਂ ਦੀ ਕਾਰਵਾਈ ਕਰ ਸਕਦੇ ਹੋ?
ਸਰ, ਐਮਐਲਆਰ ਹਾਸਲ ਕਰਕੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਤੁਸੀਂ ਦੇਖ ਰਹੇ ਹੋ Star News Punjabi.